ਸਤਿ ਸ਼੍ਰੀ ਅਕਾਲ ਜੀ, Gurleen boutique ਜਗਰਾਉਂ ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੇ ਸੂਟ ਵੀ ਆਪਣੇ ਸਾਰੇ ਨਿਊ ਡਿਜ਼ਾਈਨ ਤੇ ਪਾਰਟੀ ਵੇਅਰ ਸੂਟ ਰਹਿਣਗੇ ਤੇ ਕੁਛ ਇਹਦੇ ਵਿੱਚ ਜਿਵੇਂ ਆਪਣੇ ਸੈਮੀ ਦੇ ਬਣੇ ਹੋਏ ਆ, ਕੁਛ ਪਿਓਰ ਦੇ ਵਿੱਚ ਸਟੱਫ ਦੇ ਵਿੱਚ ਬਣੇ ਹੋਏ ਆ। ਸਾਰੇ ਟੋਟਲੀ ਹੈਂਡ ਵਰਕ ਦੇ ਸੂਟ ਰਹਿਣਗੇ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਣੇ ਕੋਲ ਜ਼ਿਆਦਾ ਹੈਂਡ ਵਰਕ ਦਾ ਸੂਟ ਹੀ ਰੈਡੀ ਹੁੰਦੇ ਆ। ਤੁਸੀਂ ਇਹਨਾਂ ਸੂਟਾਂ ਨੂੰ ਕਿਸੇ ਵੀ ਕਲਰ ਦੇ ਉੱਪਰ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਵਾ ਸਕਦੇ ਹੋ, ਕਲਰ ਵਗੈਰਾ ਚੇਂਜ ਕਰਵਾ ਸਕਦੇ ਹੋ ਜਾਂ ਥੋੜਾ ਬਹੁਤ ਵਰਕ ਸਕਿਪ ਕਰਨਾ ਹੋਵੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਤੁਸੀਂ ਉਹਦੇ ਤੇ ਸਕਰੀਨਸ਼ਾਟ ਲੈ ਕੇ ਆਪਾਂ ਤੋਂ ਪ੍ਰਾਈਸ ਲੈ ਸਕਦੇ ਹੋ। ਆਪਣਾ ਇੰਸਟਾ ਤੇ ਵੀ ਪੇਜ ਬਣਿਆ ਹੋਇਆ, ਜੇ ਤੁਸੀਂ ਹਜੇ ਤੱਕ ਉਹਨੂੰ ਨਹੀਂ ਫੋਲੋ ਕਰਦੇ ਤਾਂ ਪਲੀਜ਼ ਉਹਨੂੰ ਵੀ ਫੋਲੋ ਕਰੋ, ਕਿਉਂਕਿ ਕਈ ਵੀਡੀਓ ਹੁੰਦੀਆਂ ਨੇ ਜਿਹੜੀਆਂ ਇੱਧਰ ਨਹੀਂ ਬਣਦੀਆਂ, ਆਪਣੇ ਇੰਸਟਾ ਤੇ ਪਾਈਆਂ ਹੁੰਦੀਆਂ ਨੇ, ਹਨਾ। ਚਲੋ ਆਪਾਂ ਸ਼ੁਰੂ ਕਰਦੇ ਹਾਂ ਇਸ ਪਹਿਲੇ ਸੂਟ ਤੋਂ। ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਆ ਬੇਜ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ ਇਹਦੇ, ਦੇਖ ਸਕਦੇ ਹੋ। ਘੇਰੇ ਦੇ ਵਿੱਚ ਆਪਾਂ ਨਾ ਸਾਰੇ ਇਹਦੇ ਮਲਟੀ ਛਿੱਪੀ ਦਾ ਵਰਕ ਕੀਤਾ ਹੋਇਆ, ਇਹਦੇ ਕਲਰਫੁਲ ਛਿੱਪੀ ਯੂਜ਼ ਕੀਤੀ ਆ, ਪਿੰਕ, ਫਰੋਜੀ, ਪੈਰਟ ਹੈ ਨਾ, ਛਿੱਪੀ ਯੂਜ਼ ਕਰਕੇ ਤੇ ਕਾਪਰ ਐਂਟੀ ਕਲਰ ਆਪਾਂ ਉਹਦੇ ਵਿੱਚ ਜਿਹੜਾ ਹੈਗਾ ਵਰਕ ਦਾ ਜਿਹੜਾ ਮਟੀਰੀਅਲ ਆਪਾਂ ਉਹ ਯੂਜ਼ ਕੀਤਾ ਹੋਇਆ। ਬਹੁਤ ਹੀ ਸੋਹਣਾ ਉੱਪਰ ਨੂੰ ਪੈਨਲ ਆ ਤੇ ਵਿੱਚ ਬੂਟੀ ਆ। ਇਹ ਭੈਣ ਨਾਰਵੇ ਤੋਂ ਆਏ ਸੀ, ਬਹੁਤ ਹੀ ਵਧੀਆ ਜਿਵੇਂ ਇਹਨਾਂ ਨੇ ਆਪਾਂ ਨੂੰ ਆਪਣੇ ਨਾਲ ਆ ਕੇ ਇਹਨਾਂ ਨੇ ਗੱਲਬਾਤ ਕੀਤੀ ਹੈ, ਬਹੁਤ ਹੀ ਵਧੀਆ ਇਹਨਾਂ ਦਾ ਰਿਸਪੌਂਸ ਰਿਹਾ, ਇਹਨਾਂ ਨੂੰ ਪਸੰਦ ਵੀ ਬਹੁਤ ਆਇਆ ਆਪਣੇ ਕੰਮ ਕੀਤਾ ਹੋਇਆ ਨਾ, ਵੀ ਬੜਾ ਖੁਸ਼ ਹੋ ਕੇ ਗਏ ਆਪਣੇ ਕੰਮ ਤੋਂ। ਇਹ ਬਹੁਤ ਸੋਹਣਾ ਸਲੀਵਸ ਦੇ ਉੱਪਰ ਕੰਮ ਆ ਤੇ ਉੱਪਰ ਨੂੰ ਆਪਾਂ ਦੋ ਪੈਨਲ ਦਿੱਤੇ ਆ। ਬੈਕ ਤੇ ਜਿਹੜਾ ਦੇਖੋਗੇ, ਬੈਕ ਨੈਕ ਦੇ ਉੱਪਰ ਵਰਕ ਹੋਇਆ ਹੋਇਆ ਵਾ। ਫਰੰਟ ਨੈਕ ਤੇ ਆਪਾਂ ਵਰਕ ਨਹੀਂ ਕੀਤਾ ਕਿਉਂਕਿ ਪੈਨਲਾਂ ਦੇ ਵਿੱਚ ਹੀ ਇਹਨੇ ਮਿਕਸ ਅਪ ਹੋ ਜਾਣਾ ਸੀ, ਹਨਾ। ਬੈਕ ਤੇ ਆਪਾਂ ਨੈਕ ਦੇ ਉੱਪਰ ਵਰਕ ਕੀਤਾ ਹੋਇਆ ਤੇ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ। ਸਾਰੇ ਇਹਦੇ ਛਿੱਪੀ ਦੀ ਡਾਟਸ ਪਾਈ ਹੋਈ ਆ, ਬਹੁਤ ਹੀ ਸੋਹਣਾ ਜਿਹਾ ਕੰਮ ਰਹੇਗਾ ਤੇ ਆਪਾਂ ਨਾਲ ਇਹਨਾਂ ਦੇ ਲਟਕਣ ਵੀ ਲਗਾਏ ਆ, ਹਨਾ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਵੇਂ ਹੈਗਾ ਇਹ ਸੂਟ ਰੈਡੀ ਹੋਇਆ, ਉਹਨਾਂ ਨੇ ਆਪਣੇ ਬੇਟੇ ਦੇ ਵਿਆਹ ਤੇ ਪਾਉਣਾ। ਬਹੁਤ ਹੀ ਪਿਆਰਾ ਜਿਹਾ ਜਿਵੇਂ ਇਹ ਉਹਨਾਂ ਲਈ ਆਪਾਂ ਡਰੈਸ ਰੈਡੀ ਕੀਤੀ ਆ ਤੇ ਨਾਲ ਬਣਿਆ ਹੈ ਸ਼ਰਾਰਾ ਕਲੀਆਂ ਵਾਲਾ, ਉਹਦੇ ਤੇ ਵੀ ਆਪਾਂ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ। ਸਾਰੇ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ, ਛੋਟੀ ਵੱਡੀ ਬੂਟੀ ਦਿੱਤੀ ਹੋਈ, ਦੇਖ ਸਕਦੇ ਹੋ। ਤਿੰਨ ਤਰ੍ਹਾਂ ਦੀ ਬੂਟੀ, ਇੱਕ ਛਿੱਪੀ ਦੀ ਡਾਟਸ ਪਾਈ ਆ, ਵੱਡੀ ਬੂਟੀ ਤੇ ਛੋਟੀ ਬੂਟੀ। ਆਪਾਂ ਜਾਣੀ ਬੜਾ ਸੋਹਣਾ ਉਹਨੂੰ ਰੈਡੀ ਕੀਤਾ ਵਾ। ਤੁਸੀਂ ਇਦਾਂ ਦੇ ਆਪਣੇ ਕੋਲੋਂ ਆਊਟਫਿਟ ਵੀ ਰੈਡੀ ਕਰਵਾ ਸਕਦੇ ਹੋ ਰਿਸੈਪਸ਼ਨ ਵਾਸਤੇ ਜਾਂ ਆਨੰਦ ਕਾਰਜ ਵਾਸਤੇ ਵੀ ਭੈਣਾਂ ਨੇ ਬਣਵਾਉਣੇ ਹੋਣ ਆਪਣੇ ਕੋਲੋਂ ਸੂਟ, ਆਪਾਂ ਹਰ ਇੱਕ ਤਰ੍ਹਾਂ ਦੇ ਸੂਟ ਆਪਾਂ ਜਿਵੇਂ ਤੁਹਾਨੂੰ ਦੱਸਦੇ ਹੁੰਦੇ ਆਪਾਂ ਰੈਡੀ ਕਰ ਲੈਂਦੇ ਆ। ਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਹੈਗਾ ਦੁਪੱਟਾ ਨਾਲ ਆਪਾਂ ਰੈਡੀ ਕੀਤਾ, ਦੁਪੱਟੇ ਦੇ ਫੋਰ ਸਾਈਡ ਬਾਰਡਰ ਹੈ, ਦੇਖ ਸਕਦੇ ਹੋ। ਦੁਪੱਟੇ ਦੇ ਫੋਰ ਸਾਈਡ ਬਾਰਡਰ ਵਿੱਚ ਆਪਾਂ ਪੈਨਲ ਦਿੱਤਾ ਹੋਇਆ। ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ, ਬੜਾ ਹੀ ਸੋਹਣਾ ਦੁਪੱਟਾ ਰੈਡੀ ਹੋਇਆ, ਕਲਰ ਵੀ ਬਹੁਤ ਸੋਹਣਾ, ਬੇਜ ਜਿਹਾ ਕਲਰ ਨਾ, ਬੜਾ ਹੀ ਪਿਆਰਾ ਕੰਮ ਹੋਇਆ, ਦੇਖ ਸਕਦੇ ਹੋ। ਦੁਪੱਟੇ ਦੇ ਫੋਰ ਸਾਈਡ ਬਾਰਡਰ ਤੇ ਵਿੱਚ ਆਪਾਂ ਪੈਨਲ ਦਿੱਤੇ ਆ, ਆਪਾਂ ਦੋ ਪੈਨਲ ਦਿੱਤੇ ਆ ਕਿਉਂਕਿ ਜੇ ਆਪਾਂ ਸੈਂਟਰ 'ਚ ਵੀ ਪੈਨਲ ਪਾਉਂਦੇ ਤਾਂ ਦੁਪੱਟਾ ਥੋੜ੍ਹਾ ਜਿਹਾ ਹੈਵੀ ਹੋ ਜਾਣਾ ਸੀਗਾ, ਤਾਂ ਕਰਕੇ ਆਪਾਂ ਜ਼ਿਆਦਾ ਵੀ ਪੈਨਲ ਵੀ ਨਹੀਂ ਪਾਏ। ਬਹੁਤ ਹੀ ਸੋਹਣਾ ਜੇ ਕੋਈ ਸਿਰ ਤੇ ਲਿਆ ਹੋਊਗਾ, ਬਹੁਤ ਸੋਹਣਾ ਇਹ ਜਿਵੇਂ ਦੁਪੱਟੇ ਨੇ ਲੱਗਣਾ ਹਨਾ ਲਏ ਹੋਏ ਨੇ। ਤੇ ਜਿਹੜੀ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਆ ਟਿਸ਼ੂ ਦੇ ਨਾਲ, ਆਪਾਂ ਜਿਵੇਂ ਖਿਚੜੀ ਗੋਟਾ ਜਿਹਨੂੰ ਆਪਾਂ ਕਹਿੰਦੇ ਆ, ਟਿਸ਼ੂ ਲਗਾ ਕੇ ਨਾ ਨਾਲ ਆਪਾਂ ਖਿਚੜੀ ਗੋਟਾ ਲਗਾਇਆ ਹੋਇਆ। ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ ਵੀ ਥੱਲੇ ਟਿਸ਼ੂ ਲਵਾਉਣਾ ਜਾਂ ਟਿਸ਼ੂ ਨਾਲ ਫਿਨਿਸ਼ਿੰਗ ਕਰਵਾਉਣੀ ਆ ਜਾਂ ਬਨਾਰਸੀ ਸਟੱਫ ਨਾਲ ਕਰਾਉਣੀ ਆ, ਸੂਟ ਦੇ ਬਿਲਕੁਲ ਸੇਮ ਸਟੱਫ ਨਾਲ ਕਰਾਉਣੀ ਆ, ਹਨਾ। ਇਹ ਆਪਾਂ ਭੈਣਾਂ ਦੀ ਚੋਇਸ ਦੇ ਅਕੋਰਡਿੰਗ ਹੀ ਹਮੇਸ਼ਾ ਉਹਨਾਂ ਨੂੰ ਰੈਡੀ ਕਰਕੇ ਦੇਈਦਾ। ਬਹੁਤ ਸੋਹਣਾ ਜਿਵੇਂ ਦੇਖ ਸਕਦੇ ਹੋ ਚਨੌਨ ਦਾ ਦੁਪੱਟਾ ਵਾ ਤੇ ਸੈਮੀ ਕਰੇਪ ਦਾ ਫੈਬਰਿਕ ਆ। ਜਿਵੇਂ ਤੁਹਾਨੂੰ ਦੱਸ ਦਿੰਦੇ ਆ ਵੀ ਆਪਾਂ ਫੈਬਰਿਕ ਦੀ ਡਿਟੇਲ ਵੀ ਨਾਲ ਦੀ ਨਾਲ ਵਿੱਚ ਹੀ ਦਿੰਦੇ ਹੁੰਦੇ ਆ। ਇਹ ਭੈਣ ਆਪਣੀ ਨਾਰਵੇ ਤੋਂ ਆਏ ਸੀਗੇ ਆਪਣੇ ਕੋਲ ਤੇ ਆਪਣੇ ਕੋਲ ਕਈ ਜਗ੍ਹਾ ਤੋਂ ਜਿਵੇਂ ਕਲਾਇੰਟ ਆਉਂਦੇ ਆ, ਡੈਨਮਾਰਕ ਤੋਂ ਆਉਂਦੇ ਆ, ਹਨਾ, ਨਾਰਵੇ ਤੋਂ ਆ, ਤੇ ਬਾਕੀ ਜਿਵੇਂ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਵਾਲੇ ਤਾਂ ਹੈਗੇ ਆ, ਇੰਗਲੈਂਡ ਵਾਲੇ ਵੀ ਆਪਣੇ ਕੋਲ ਹੈਗੇ ਆ, ਹਨਾ। ਤੇ ਆਪਾਂ ਸ਼ਿਪਿੰਗ ਵੀ ਹਰ ਇੱਕ ਜਗ੍ਹਾ ਤੇ ਕਰੀਦੀ ਆ, ਤੇ ਤੁਸੀਂ ਇਹਦਾ ਆਪਾਂ ਨੂੰ ਔਨ ਆਰਡਰ ਰੈਡੀ ਆਪਣੇ ਤੋਂ ਇਹ ਕਰਵਾ ਸਕਦੇ ਹੋ। ਹੈਗਾ ਬਹੁਤ ਹੀ ਪਿਆਰਾ ਜਿਹਾ ਜਿਹੜਾ ਤੁਹਾਨੂੰ ਦਿਖਾਉਣੇ ਨੇ ਆਪਾਂ, ਨਾ ਰਾਇਲ ਨਾ ਬਲੂ ਕਲਰ, ਤੇ ਡਿਜ਼ਾਈਨ ਆਪਣਾ ਪੁਰਾਣਾ ਹੀ ਰਹੇਗਾ। ਇਹ ਡਿਜ਼ਾਈਨ ਨੂੰ ਵੀ ਭੈਣਾਂ ਬਹੁਤ ਪਿਆਰ ਦੇ ਰਹੀਆਂ ਨੇ, ਬਣ ਵੀ ਆਪਣਾ ਸ਼ਰਾਰਿਆਂ ਨਾਲ ਹੀ ਰਿਹਾ ਸੂਟ ਹੁਣ ਤੱਕ। ਤੇ ਬਹੁਤ ਸੋਹਣਾ ਆਪਾਂ ਨੈਕ ਦੇ ਉੱਪਰ ਵਰਕ ਦਿੱਤਾ ਹੋਇਆ, ਰਾਊਂਡ ਦੇ ਵਿੱਚ ਨੈਕ ਵਰਕ, ਤੇ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਸਲੀਵ ਦੇ ਉੱਪਰ ਵੀ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ ਤੇ ਬਾਰਡਰ ਦਿੱਤੀ ਹੋਈ ਆ। ਜਿੱਦਾਂ ਤੁਹਾਨੂੰ ਪਤਾ ਹੀ ਆਪਾਂ ਇਹਦਾ ਫਰੰਟ ਤੇ ਬੂਟੀ ਦਿੱਤੀ ਹੋਈ, ਉਦਾਂ ਹੀ ਆਪਾਂ ਸੇਮ ਬੈਕ ਤੇ ਬੂਟੀ ਤੇ ਨੈਕ ਦਾ ਵਰਕ ਦਿੱਤਾ ਹੋਇਆ ਵਾ। ਸੇਮ ਬੂਟੀ ਆਪਾਂ ਬੈਕ ਤੇ ਪਾ ਕੇ ਤੇ ਨਾਲ ਨੈਕ ਲਾਈਨ ਦੇ ਉੱਪਰ ਵਰਕ ਕੀਤਾ ਹੋਇਆ। ਤੇ ਇਹਦੀ ਵੀ ਜਿਹੜੀ ਹੈਗੀ ਆ ਫਿਨਿਸ਼ਿੰਗ ਆਪਾਂ ਚਾਕਾਂ ਦੀ ਹੈ ਨਾ ਟਿਸ਼ੂ ਤੇ ਚੰਪਾ ਲੇਸ ਨਾਲ ਕੀਤੀ ਹੋਈ ਆ। ਟਿਸ਼ੂ ਐਡ ਕੀਤਾ ਨਾਲ ਚੰਪਾ ਲੇਸ, ਤੇ ਨਾਲ ਇਹਦੇ ਬਣਿਆ ਹੈ ਕਲੀਆਂ ਵਾਲਾ ਸ਼ਰਾਰਾ। ਇਹਦੇ ਨਾਲ ਆਪਾਂ ਬਣਾਇਆ ਕਲੀਆਂ ਵਾਲਾ ਸ਼ਰਾਰਾ ਤੇ ਪੂਰਾ ਫਲੇਅਰ ਦੇ ਵਿੱਚ, ਤੇ ਉਹਦੇ ਵਿੱਚ ਵੀ ਆਪਾਂ ਸਾਰੇ ਬੂਟੀ ਦਿੱਤੀ ਹੋਈ ਹੈ, ਦੇਖ ਸਕਦੇ ਹੋ। ਸ਼ਰਾਰੇ ਦੇ ਵਿੱਚ ਵੀ ਆਪਾਂ ਬੂਟੀ ਪਾਈ ਆ। ਬਹੁਤ ਹੀ ਪਿਆਰਾ ਜਿਹਾ ਕੰਮ, ਸਾਰੇ ਦੇ ਵਿੱਚ ਬੂਟੀ, ਚੰਪਾ ਤੇ ਟਿਸ਼ੂ ਦੇ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਤੇ ਦੁਪੱਟਾ ਜਿਹੜਾ ਜਿਵੇਂ ਆਪਾਂ ਬਣਾਉਂਦੇ ਹੁੰਦੇ ਆ ਫੋਰ ਸਾਈਡ, ਫੋਰ ਸਾਈਡ ਦੁਪੱਟੇ ਦੇ ਵਰਕ ਹੋਇਆ ਹੈ। ਬਹੁਤ ਹੀ ਸੋਹਣਾ ਕਲਰ ਰਹੇਗਾ ਇਹ, ਤੇ ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਨਾਲ ਆਪਾਂ ਇਹਨੂੰ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਵਿੱਚ ਸਾਰੇ ਬੂਟੀ ਆ ਤੇ ਟਿਸ਼ੂ ਦੇ ਨਾਲ ਇਹਦੀ ਵੀ ਫਿਨਿਸ਼ਿੰਗ, ਤੇ ਆਪਾਂ ਬਰੀਕ ਜਿਹੀ ਆਪਾਂ ਨਾਲ ਲੈਸ ਐਡ ਕੀਤੀ ਹੈ, ਦੇਖ ਸਕਦੇ ਹੋ। ਬਰੀਕ ਜਿਹੀ ਆਪਾਂ ਲੈਸ ਐਡ ਕੀਤੀ ਹੈ। ਬਹੁਤ ਹੀ ਸੋਹਣਾ ਜਿਹਾ ਜਿਵੇਂ ਇਹ ਸੂਟ ਰੈਡੀ ਹੋ ਕੇ ਜਾ ਰਿਹਾ। ਕਲਰ ਵੀ ਬਹੁਤ ਹੀ ਪਿਆਰਾ ਵਾ, ਇਹ ਕਲਰ ਨੂੰ ਵੀ ਬਹੁਤ ਭੈਣਾਂ ਲਾਈਕ ਕਰ ਰਹੀਆਂ ਨੇ ਬੜੇ। ਆਪਣੇ ਕੋਲ ਇਸ ਕਲਰ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨਾਂ ਦੇ ਉੱਪਰ ਸੂਟ ਰੈਡੀ ਹੋ ਰਹੇ ਆ। ਚਨੌਨ ਦੇ ਦੁਪੱਟੇ ਜਿਵੇਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਮਲ ਚਨੌਨ ਯੂਜ਼ ਜ਼ਿਆਦਾ ਕਰਦੇ ਆ ਨਾ, ਨਵ ਭਾਰਤ ਤੇ ਕਮਲ ਚਨੌਨ ਆਪਣੇ ਕੋਲ ਜ਼ਿਆਦਾ ਦੁਪੱਟੇ ਇਹਨਾਂ ਦੇ ਹੀ ਬਣਦੇ ਨੇ। ਤੇ ਤੁਸੀਂ ਆਪਣੇ ਜਿਵੇਂ ਚੋਇਸ ਦੇ ਹਿਸਾਬ ਨਾਲ ਆਪਣੇ ਕੋਲ ਔਰਗੈਂਜ਼ਾ ਵੀ ਕਰਵਾ ਸਕਦੇ ਹੋ। ਜਿਵੇਂ ਕਈ ਭੈਣਾਂ ਨੂੰ ਜ਼ਿਆਦਾ ਔਰਗੈਂਜ਼ਾ ਪਸੰਦ ਹੁੰਦੀ ਹੈ, ਕਹਿੰਦੇ ਆ ਵੀ ਅਸੀਂ ਹੇਅਰ ਸਟਾਈਲ ਆਪਣਾ ਦਿਖਾਉਣਾ ਚਾਹੁੰਦੇ ਆ ਨਾ, ਵੀ ਉਹਨਾਂ ਲਈ ਜਾਂ ਬੈਕ ਤੇ ਵਰਕ ਦਿਖ ਜਾਂਦਾ ਔਰਗੈਂਜ਼ਾ ਦੇ ਨਾਲ, ਇਹਦੇ ਨਾਲ ਕਵਰ ਹੋ ਜਾਂਦਾ ਚਨੌਨ ਦੇ ਨਾਲ। ਔਰਗੈਂਜ਼ਾ ਨਾਲ ਤੁਸੀਂ ਬੈਕ ਵਾਲਾ ਵਰਕ ਵੀ ਆਪਾਂ ਨੂੰ ਜੇ ਦਿਖਾਉਣਾ ਹੋਵੇ ਮਤਲਬ ਹਨਾ ਵੀ ਉਹਦੇ ਲਈ ਫਿਰ ਤੁਹਾਨੂੰ ਔਰਗੈਂਜ਼ਾ ਦਾ ਦੁਪੱਟਾ ਸਹੀ ਆ। ਨੈਕਸਟ ਸੂਟ ਆਪਣਾ ਹੈਗਾ ਜੋ ਵੀ ਹੈਵੀ ਸੂਟ ਰਹੇਗਾ, ਕਲਰ ਮੈਰੂਨ ਰਹੇਗਾ। ਇਹ ਕਾਫੀ ਮੈਰੂਨ ਜਿਹਾ ਕਲਰ ਆ, ਪੂਰਾ ਮੈਰੂਨ ਕਲਰ ਵੀ ਨਹੀਂ ਮੈਂ ਇਹਨੂੰ ਕਹਿ ਸਕਦੀ। ਤੇ ਬਹੁਤ ਹੀ ਸੋਹਣਾ ਕੰਮ ਰਹੇਗਾ ਇਹਦੇ ਵੀ। ਚਾਕਾਂ ਦੇ ਉੱਪਰ ਵਰਕ, ਵਿੱਚ ਸਾਰੇ ਬੂਟੀ ਦੇਖ ਸਕਦੇ ਹੋ, ਤੇ ਸਾਈਡਾਂ ਤੇ ਆਪਾਂ ਬੂਟੇ ਪਾਏ ਹੋਏ ਆ, ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਨੈਕ ਲਾਈਨ ਦੇ ਉੱਪਰ ਬਹੁਤ ਸੋਹਣਾ ਕੰਮ ਕੀਤਾ ਹੈ। ਨਿਊ ਸਟਾਈਲ ਵਿੱਚ ਆਪਾਂ ਨੈਕ ਜਿਵੇਂ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਨੈਕ ਦੇ ਅੱਜ ਕੱਲ੍ਹ ਬਹੁਤ ਚੱਲ ਰਿਹਾ ਵਾਲਾ ਡਿਜ਼ਾਈਨ। ਤੇ ਸਲੀਵਸ ਦੇ ਉੱਪਰ ਵਰਕ, ਸੈਮੀ ਕਰੇਪ ਦਾ ਫੈਬਰਿਕ ਰਹੂਗਾ, ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ, ਕਾਪਰ ਐਂਟੀ ਕਲਰ ਯੂਜ਼ ਕੀਤਾ ਹੋਇਆ। ਕਈ ਭੈਣਾਂ ਜਿਵੇਂ ਕਾਪਰ ਐਂਟੀ ਕਲਰ ਯੂਜ਼ ਕਰਦੀਆਂ, ਕਈ ਡਲ ਗੋਲਡ ਯੂਜ਼ ਕਰਦੀਆਂ, ਕਈ ਅਨਮੋਲ ਸ਼ੇਡ ਹੈ ਨਾ। ਤੁਸੀਂ ਉਹ ਆਪਾਂ ਨੂੰ ਦੱਸ ਦਿਆ ਕਰੋ ਵੀ ਤੁਹਾਨੂੰ ਕਿੱਦਾਂ ਦਾ ਵੀ ਮਤਲਬ ਆਪਾਂ ਨੂੰ ਵਰਕ ਕਿਸ ਉਹਦੇ ਵਿੱਚ ਚਾਹੀਦਾ ਵਾ, ਕਲਰ ਦੇ ਵਿੱਚ ਚਾਹੀਦਾ। ਜੇ ਗੋਲਡ ਦੇ ਵਿੱਚ ਚਾਹੀਦਾ, ਯੈਲੋ ਗੋਲਡ ਆਪਾਂ ਉਹਦੇ ਵਿੱਚ ਵੀ ਕਰ ਦਈਦਾ। ਜਿੱਦਾਂ ਵੀ ਤੁਸੀਂ ਕਹੋਗੇ ਆਪਾਂ ਉਸ ਅਕੋਰਡਿੰਗ ਤੁਹਾਨੂੰ ਕਰਕੇ ਦੇ ਦਾਂਗੇ ਨਾ। ਤੇ ਨਾਲ ਇਹਦੇ ਸਲਵਾਰ ਬਣੀ ਹੋਈ ਆ। ਜਿਹੜਾ ਰਹਿ ਗਿਆ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ, ਹਾਂਜੀ, ਫੋਰ ਸਾਈਡ ਬਾਰਡਰ ਰਹੇਗੀ ਤੇ ਇਹਦੀ ਵੀ ਆਪਾਂ ਫਿਨਿਸ਼ਿੰਗ ਟਿਸ਼ੂ ਤੇ ਨਾਲ ਆਪਾਂ ਬਰੀਕ ਜਿਹੀ ਇੱਕ ਲੈਸ ਐਡ ਕਰਕੇ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਆ, ਕਾਪਰ ਰਸਟ ਕਲਰ ਵੀ ਕਹਿ ਸਕਦੇ ਆ ਇਹਨੂੰ, ਰਸਟ ਬਰਾਊਨ ਜਿਹਾ ਕਲਰ ਹੈ ਨਾ। ਬਹੁਤ ਸੋਹਣਾ ਸੂਟ ਹੈ, ਸੈਮੀ ਕਰੇਪ ਦੇ ਵਿੱਚ ਰੈਡੀ ਕੀਤਾ ਹੋਇਆ। ਇਹਨੂੰ ਵੀ ਜਿਵੇਂ ਤੁਸੀਂ ਕਿਸੇ ਵੀ ਘਰ ਦੇ ਆਪਣੇ ਫੰਕਸ਼ਨ ਲਈ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ ਨਾ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਉਹਨੂੰ ਸੂਟ ਨੂੰ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣਿਆ ਵਾ। ਦੁਪੱਟਾ ਵੀ ਬਹੁਤ ਪਿਆਰਾ ਬਣਿਆ ਹੋਇਆ ਇਹਦਾ, ਫੋਰ ਸਾਈਡ ਦੁਪੱਟਾ, ਦੁਪੱਟਾ ਚਿਨੌਨ ਦੇ ਚਿਨੌਨ ਬੇਸ ਦੇ ਵਿੱਚ ਹੈ ਨਾ। ਹਾਂਜੀ, ਨੈਕਸਟ ਸੂਟ ਆਪਣਾ ਹੈਗਾ ਜੀ ਔਰੇਂਜ ਕਲਰ ਦੇ ਵਿੱਚ। ਬੜਾ ਹੀ ਸੋਹਣਾ ਔਰੇਂਜ ਕਲਰ ਆ। ਇਹ ਵੀ ਰਹੇਗਾ ਆਪਣਾ ਸ਼ਰਾਰਾ ਸੂਟ, ਇਹਦੇ ਉੱਪਰ ਆਪਾਂ ਵਰਕ ਨਹੀਂ ਕੀਤਾ। ਇਹ ਵੀ ਭੈਣ ਨੇ ਆਪਣਾ ਡਿਜ਼ਾਈਨ ਆਪਾਂ ਨੂੰ ਭੇਜਿਆ ਸੀਗਾ, ਵਿੱਚ ਸਾਰੇ ਬੂਟੀ ਦੇਖ ਸਕਦੇ ਹੋ, ਵਿੱਚ ਸਾਰੇ ਬੂਟੀ ਪਾਈ ਹੋਈ। ਅੱਜ ਕੱਲ ਔਰੇਂਜ ਕਲਰ ਵੀ ਬੜਾ trend ਦੇ ਵਿੱਚ ਆ, ਜਿਵੇਂ ਭੈਣਾਂ ਪੁੱਛਦੀਆਂ ਹੁੰਦੀਆਂ ਵੀ ਅੱਜ ਕੱਲ ਕਿਹੜਾ ਕਲਰ ਟ੍ਰੈਂਡਿੰਗ 'ਚ ਆ, ਔਰੇਂਜ ਕਲਰ ਵੀ ਹੁਣ ਦੁਬਾਰਾ ਜਿਵੇਂ trend 'ਚ ਆ ਗਿਆ, ਆਉਂਦੇ ਉਹੀ ਰਹਿੰਦੇ ਆ ਵਾਰ-ਵਾਰ ਹਨਾ। ਜਿਵੇਂ ਅੱਜ ਤੋਂ ਕਹਿ ਲਓ ਦਸ ਬਾਰਾਂ ਸਾਲ ਪਹਿਲਾਂ ਵੀ ਔਰੇਂਜ ਕਲਰ ਬੜਾ trend ਦੇ ਵਿੱਚ ਸੀਗਾ। ਦੇਖ ਸਕਦੇ ਹੋ ਸਲੀਵਸ ਬਹੁਤ ਹੀ ਸੋਹਣੀਆਂ ਹੈਵੀ ਸਲੀਵਸ ਨੇ, ਉੱਪਰ ਪੂਰਾ ਹੈਵੀ ਵਰਕ ਕੀਤਾ ਹੋਇਆ, ਬੜਾ ਸੋਹਣਾ ਵਰਕ ਆ ਜਿਹੜਾ ਵਿੱਚ ਇਹਦੇ ਕੀਤਾ ਹੋਇਆ ਨਾ। ਪੂਰੀ ਹੈਵੀ ਸਲੀਵ ਰਹੂ, ਵਿੱਚ ਸਾਰੇ ਬੂਟੀ ਰਹੂਗੀ ਤੇ ਟਿਸ਼ੂ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਆ। ਜਿਵੇਂ ਇਹ ਵੀ ਕਰੇਪ ਦੇ ਵਿੱਚ ਆ, ਅਸੀਂ ਕਰੇਪ ਦੇ ਵਿੱਚ ਉਹਨਾਂ ਭੈਣਾਂ ਦੇ ਸੂਟ ਬਣਾਉਂਦੇ ਆ ਜਿਹੜੀਆਂ ਭੈਣਾਂ ਆਪਾਂ ਨੂੰ ਕਹਿੰਦੀਆਂ ਨੇ ਕਿ ਸਾਨੂੰ ਸੈਮੀ ਕਰੇਪ ਦਾ ਸਟੱਫ ਚਾਹੀਦਾ ਹਨਾ। ਇਹ ਵੀ ਕਰੇਪ ਦੇ ਵਿੱਚ ਬਣਿਆ ਹੋਇਆ ਸੂਟ ਆ ਤੇ ਇਹਦੇ ਨਾਲ ਵੀ ਆਪਾਂ ਕਲੀਆਂ ਵਾਲਾ ਸ਼ਰਾਰਾ ਬਣਾਇਆ। ਸ਼ਰਾਰੇ ਤੇ ਆਪਾਂ ਸਿਰਫ ਲੇਸਾਂ ਲਾ ਕੇ ਉਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ, ਇਹਦੇ ਤੇ ਵਰਕ ਨਹੀਂ ਕਰਾਇਆ ਭੈਣ ਨੇ। ਤੇ ਫਲੇਅਰ ਵੀ ਉਹਨਾਂ ਨੇ ਆਪ ਕਹਿ ਕੇ ਜਿਵੇਂ ਘੱਟ ਕਰਵਾਇਆ ਉਹਦਾ ਸ਼ਰਾਰੇ ਦਾ ਨਾ, ਵੀ ਮੇਰਾ ਜ਼ਿਆਦਾ ਫਲੇਅਰ ਨਾ ਰੱਖਿਓ, ਹਲਕਾ ਜਿਹਾ ਹੀ ਫਲੇਅਰ ਫਲੇਅਰ ਰੱਖਿਆ ਆਪਾਂ, ਫਲੇਅਰ ਵੀ ਉਹਨਾਂ ਦਾ ਘੱਟ ਰੱਖਿਆ। ਬਹੁਤ ਸੋਹਣਾ ਲੈਸਾਂ ਨਾਲ ਆਪਾਂ ਉਹਨਾਂ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਕਲੀਆਂ ਵਾਲਾ ਸ਼ਰਾਰਾ ਰਹੂਗਾ। ਤੇ ਦੁਪੱਟਾ ਜਿਹੜਾ ਪਿਓਰ ਚਿਨੌਨ ਦਾ, ਜਿਵੇਂ ਤੁਹਾਨੂੰ ਪਤਾ ਹੀ ਆਪਣੇ ਜ਼ਿਆਦਾ ਬੁਟੀਕ ਤੇ ਵੈਸੇ ਪਿਓਰ ਚਿਨੌਨ ਦੇ ਦੁਪੱਟੇ ਬਣਦੇ ਆ। ਦੁਪੱਟਾ ਜਿਹੜਾ ਹੈ ਨਾ ਲੈਸਾਂ ਲਾ ਕੇ ਆਪਾਂ ਉਹ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਪੈਕਿੰਗ ਕੀਤੀ ਹੋਈ ਸੀਗੀ ਸੂਟ ਦੀ, ਵਲ ਪੈ ਗਿਆ ਵਿੱਚ। ਤੇ ਚਿਨੌਨ ਦਾ ਦੁਪੱਟਾ ਬਹੁਤ ਸੋਹਣੀ। ਆਪਾਂ ਜਿਵੇਂ ਹਮੇਸ਼ਾ ਮੇਰੀ ਇਹੀ ਹੁੰਦੀ ਆ ਵੀ ਜਦੋਂ ਵੀ ਆਪਾਂ ਲੈਸ ਲਾਈਏ ਬਿਲਕੁਲ ਵਰਕ ਨਾਲ ਮੈਚ ਕਰਦੀ ਹੋਈ ਵੀ ਇਹ ਲੱਗੇ। ਚਿਨੌਨ ਦਾ ਦੁਪੱਟਾ ਰਹੂਗਾ, ਬਹੁਤ ਹੀ ਪਿਆਰਾ ਜਿਹਾ ਕਲਰ ਔਰੇਂਜ, ਔਰੇਂਜ ਕਲਰ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਵੀ ਟ੍ਰੈਂਡਿੰਗ ਕਲਰ ਰਹੇਗਾ ਇਹ। ਤੇ ਨੈਕਸਟ ਸੂਟ ਆਪਣਾ ਜਿਵੇਂ ਤੁਸੀਂ ਦੇਖਦੇ ਹੋ ਆਪਾਂ ਬਨਾਰਸੀ ਸਟੱਫ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ ਹੈ ਨਾ, ਬਨਾਰਸੀ ਬੂਟੀ ਵਾਲਾ ਸਿਲਕ ਦੇ ਵਿੱਚ ਆਪਾਂ ਉਹਦੇ ਤੇ ਹਲਕਾ ਜਿਹਾ ਵਰਕ ਕਰਕੇ ਉਹਨੂੰ ਰੈਡੀ ਕੀਤਾ ਹੋਇਆ। ਇੱਦਾਂ ਵੀ ਤੁਸੀਂ ਆਪਣੇ ਕੋਲ ਸੂਟ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਕਲਰ ਚੁਆਇਸ ਆਪਣੇ ਕੋਲੇ ਹੈਗੀ ਆ, ਤੁਸੀਂ ਆਪਣੇ ਤੋਂ ਪਿਕਚਰ ਵਗੈਰਾ ਲੈ ਸਕਦੇ ਹੋ ਉਹਨਾਂ ਦੀਆਂ ਤੇ ਰੈਡੀ ਕਰਵਾ ਸਕਦੇ ਹੋ। ਹਲਕੀ ਜਿਹੀ ਬੇਲ ਆਪਾਂ ਘੇਰੇ ਤੇ ਦਿੱਤੀ ਆ, ਵੀ ਨੈਕ ਵੀ ਨੈਕ ਉਹਦੇ ਤੇ ਵਰਕ ਕੀਤਾ ਹੋਇਆ ਨੈਕ ਦੇ ਉੱਪਰ, ਦੇਖ ਸਕਦੇ ਹੋ ਨਾ। ਤੇ ਇਹਦੀ ਸਲੀਵਸ ਦੇ ਉੱਪਰ ਬਹੁਤ ਸੋਹਣਾ ਕੰਮ ਦਿੱਤਾ ਹੋਇਆ। ਇਹਦੇ ਵਿੱਚ ਜਿਵੇਂ ਦੇਖ ਸਕਦੇ ਹੋ ਮਜੰਟਾ ਤੇ ਗ੍ਰੀਨ ਕਲਰ ਦਾ ਟੱਚ ਆ। ਇਦਾਂ ਹੀ ਆਪਾਂ ਇਹਦੀ ਸਲਵਾਰ ਦੀ ਮੂਰੀ ਤੇ ਬਰੀਕ ਜਿਹੀ ਬੇਲ ਦਿੱਤੀ ਆ, ਦੇਖ ਸਕਦੇ ਹੋ। ਹਲਕੀ ਫੁਲਕੀ ਜਿਹੀ ਜਿਵੇਂ ਬੇਲ ਦੇ ਕੇ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਰੈਡੀ ਹੋ ਗਿਆ ਇਹ। ਨਹੀਂ ਇਹ ਸਿੰਪਲ ਲੱਗਣਾ ਸੀਗਾ, ਹਲਕਾ ਹਲਕਾ ਜਿਹਾ ਕੰਮ ਕਰਕੇ ਜਿਵੇਂ ਤੁਸੀਂ ਘਰ ਦੇ ਵਿੱਚ ਤੁਹਾਡੇ ਕੋਈ ਵੀ ਛੋਟਾ ਮੋਟਾ ਪ੍ਰੋਗਰਾਮ ਆ ਨਾ, ਤੁਸੀਂ ਉੱਥੇ ਇਹਨੂੰ ਵੇਅਰ ਕਰ ਸਕਦੇ ਹੋ। ਦੇਖ ਸਕਦੇ ਹੋ ਬਹੁਤ ਸੋਹਣਾ ਸੂਟ ਬਣ ਗਿਆ ਇਹ।
ਜਾਂ ਕੱਲੀ ਸਲਵਾਰ ਦੇ ਉੱਪਰ ਤੁਸੀਂ ਜ਼ਿਆਦਾ ਹੈਵੀ ਵਰਕ ਕਰਵਾ ਸਕਦੇ ਹੋ, ਸਲੀਵਸ ਦੇ ਉੱਪਰ ਤੇ ਸਲਵਾਰ ਦੇ ਉੱਪਰ, ਕਿਉਂਕਿ ਇਹ ਪਹਿਲਾਂ ਹੀ ਹੈਗਾ। ਜਿਵੇਂ ਇਹਦੇ ਵਿੱਚ ਬਨਾਰਸੀ ਬੂਟੀ ਆ, ਤੁਸੀਂ ਇਹਦੇ ਵਿੱਚ ਵੀ ਜ਼ਿਆਦਾ ਹੈਵੀ ਕੰਮ ਕਰਵਾ ਕੇ ਇਹਨੂੰ ਸੋਹਣੀ ਲੁੱਕ ਨਾਲ ਇਹਨੂੰ ਰੈਡੀ ਕਰਵਾ ਸਕਦੇ ਹੋ। ਦੁਪੱਟਾ ਇਹਦਾ ਵੀ ਆਪਾਂ ਚਨੌਨ ਨਾਲ ਲੇਸਾਂ ਲਾ ਕੇ ਰੈਡੀ ਕੀਤਾ ਹੋਇਆ। ਜਿੱਦਾਂ ਉੱਤੇ ਹਲਕੀ ਜਿਹੀ ਲੇਸ ਆ, ਉੱਦਾਂ ਹੀ ਆਪਾਂ ਇਹਦੇ ਤੇ ਲੈਸ ਲਾਈ ਹੋਈ ਆ ਤੇ ਬਹੁਤ ਸੋਹਣਾ ਇਹਦਾ ਦੁਪੱਟਾ ਰੈਡੀ ਹੋਇਆ ਹੈ। ਹਾਂਜੀ, ਬਹੁਤ ਹੀ ਸੋਹਣਾ ਸੂਟ ਆ। ਜਿਵੇਂ ਆਪਣੀ ਮਦਰ ਲਈ ਗਿਫਟ ਦੇ ਵਿੱਚ ਤੁਸੀਂ ਦੇਣਾ ਹੋਵੇ ਸੂਟ, ਤੇ ਤੁਸੀਂ ਸਾਰੇ ਦੇ ਵਿੱਚ ਵੀ ਵੱਡੀ ਬੂਟੀ ਪਵਾ ਸਕਦੇ ਹੋ ਤੇ ਇਦਾਂ ਵੀ ਬਹੁਤ ਸੋਹਣਾ ਵਾ। ਜਿਵੇਂ ਆਪਣੀ ਮੰਮੀ ਦੀ ਏਜ ਦੇ ਅਕੋਰਡਿੰਗ ਤੁਸੀਂ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਪਿਸਤਾ ਗ੍ਰੀਨ ਕਲਰ ਰਹੇਗਾ, ਸੈਮੀ ਸਿਲਕ ਰਹੇਗਾ। ਇਹਦੇ ਨਾਲ ਵੀ ਆਪਾਂ ਸਲਵਾਰ ਬਣਾਈ ਹੋਈ ਆ ਤੇ ਦੁਪੱਟੇ ਆਪਣੇ ਤੁਹਾਨੂੰ ਜਿਵੇਂ ਆਪਾਂ ਕਹਿੰਦੇ ਆ ਚਨੌਨ ਦੇ ਦੁਪੱਟੇ ਹਨਾ, ਲੇਸ ਲਾ ਕੇ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਸੂਟ ਰਹੇਗਾ। ਨੈਕਸਟ ਆਪਣਾ ਪਿੰਕ ਕਲਰ ਦੇ ਵਿੱਚ ਆਪਣਾ ਬਹੁਤ ਹੀ ਪਿਆਰਾ ਜਿਹਾ ਹੌਟ ਪਿੰਕ ਕਲਰ ਹਨਾ, ਤੇ ਨੈਕ ਦੇ ਉੱਪਰ ਵਰਕ ਕੀਤਾ, ਫਰੋਜੀ ਕਲਰ ਦਾ ਆਪਾਂ ਥ੍ਰੈਡ ਯੂਜ਼ ਕੀਤਾ ਹੋਇਆ। ਬਹੁਤ ਸੋਹਣਾ ਘੇਰੇ ਦਾ ਕੰਮ, ਵਿੱਚ ਸਾਰੇ ਆਪਾਂ ਬੂਟੀ ਪਾਈ ਹੋਈ ਆ ਤੇ ਫਿਨਿਸ਼ਿੰਗ ਵੀ ਆਪਾਂ ਫਰੋਜੀ ਕਲਰ ਨਾਲ ਕੀਤੀ ਹੈ। ਸਲੀਵਸ ਪੂਰੀਆਂ ਹੈਵੀ ਰਹਿਣਗੀਆਂ ਇਹਦੀਆਂ। ਬਹੁਤ ਹੀ ਪਿਆਰਾ ਜਿਹਾ ਕੰਮ ਆ ਜਿਹੜਾ ਕੀਤਾ ਹੋਇਆ, ਜਿਵੇਂ ਡਿਜ਼ਾਈਨ ਆਪਾਂ ਨੂੰ ਭੈਣ ਨੇ ਸੈਂਡ ਕੀਤੇ ਹੋਏ ਸੀਗੇ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਵਰਕ ਹੋਇਆ ਹੋਇਆ ਉੱਪਰ ਹਨਾ। ਜਿਹੜਾ ਸਟੱਫ ਰਹੇਗਾ ਸੈਮੀ ਰॉ ਸਿਲਕ ਦਾ ਰਹੇਗਾ ਤੇ ਇਹਦੇ ਨਾਲ ਆਪਾਂ ਰੈਡੀ ਕੀਤੀ ਹੈ ਪੈਂਟ। ਤੁਸੀਂ ਸਟ੍ਰੇਟ ਸਲਵਾਰ ਵੀ ਬਣਵਾ ਸਕਦੇ ਹੋ ਤੇ ਆਪਾਂ ਪੈਂਟ ਰੈਡੀ ਕੀਤੀ ਆ, ਪੈਂਟ ਦੇ ਉੱਪਰ ਵੀ ਆਪਾਂ ਵਰਕ ਕੀਤਾ ਹੋਇਆ ਵਾ ਤੇ ਬਹੁਤ ਹੀ ਸੋਹਣਾ ਕਲਰ ਵੀ ਬਹੁਤ ਸੋਹਣਾ ਰਾਣੀ ਸ਼ੇਡ ਜਿਹਾ। ਜਿਹੜਾ ਦੁਪੱਟਾ ਉਹ ਵੀ ਆਪਾਂ ਚਨੌਨ ਦਾ ਲੇਸ ਲਾ ਕੇ ਦੁਪੱਟਾ ਰੈਡੀ ਕੀਤਾ ਹੋਇਆ ਵਾ। ਤੇ ਨੈਕਸਟ ਸੂਟ ਜਿਹੜੇ ਆਪਣੇ ਹੈਗੇ ਉਹ ਮਸ਼ੀਨ ਵਰਕ ਵਾਲੇ ਰਹਿਣਗੇ, ਮਸ਼ੀਨ ਵਰਕ ਕੀਤਾ ਹੋਇਆ। ਇਹ ਜਾਰਜਟ ਦੇ ਵਿੱਚ ਰਹੇਗਾ, ਪੀਕੌਕ ਸ਼ੇਡ। ਤੁਸੀਂ ਇਹ ਡਿਜ਼ਾਈਨ ਅੱਜ ਕੱਲ੍ਹ ਵੈਸੇ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ ਜਿਹੜਾ ਆਪਾਂ ਇਹਦੇ ਤੇ ਕੀਤਾ ਹੋਇਆ ਵਾ। ਤੇ ਜਾਰਜਟ ਦਾ ਸਟੱਫ ਵੈਸੇ ਵੀ ਜਿਵੇਂ ਆਪਾਂ ਕਹਿੰਦੇ ਨਾ ਵਾਸ਼ੇਬਲ ਹੁੰਦਾ ਵਾ, ਇਹਨੂੰ ਜਿਵੇਂ ਮਰਜ਼ੀ ਤੁਸੀਂ ਘਰੇ ਵਾਸ਼ ਕਰ ਸਕਦੇ ਹੋ। ਸਿਰਫ ਆਪਾਂ ਘੇਰੇ ਤੇ ਕੱਟ ਵਰਕ ਕੀਤੀ ਹੋਈ ਆ, ਦੇਖ ਸਕਦੇ ਹੋ ਨਾ, ਘੇਰੇ ਤੇ ਕੱਟ ਵਰਕ ਕੀਤੀ ਹੋਈ ਆ। ਸੇਮ ਇਦਾਂ ਹੀ ਆਪਾਂ ਸਲੀਵਸ ਤੇ ਕੀਤੀ ਹੋਈ ਹੈ ਇਹਦੇ। ਸਿੰਪਲ ਸੋਬਰ ਜਿਹਾ ਸੂਟ, ਜਿਵੇਂ ਮਰਜ਼ੀ ਤੁਸੀਂ ਇਹਨੂੰ ਘਰੇ ਵਾਸ਼ ਕਰੋ, ਡਰਾਇਰ 'ਚ ਪਾਓ, ਕੋਈ ਪ੍ਰੋਬਲਮ ਨਹੀਂ ਆਊਗੀ ਇਸ ਸਟੱਫ ਨੂੰ। ਤੇ ਇੱਕ ਇਹਦੇ ਵਿੱਚ ਰਿੰਕਲ ਨਹੀਂ ਪੈਂਦੇ, ਸਾਰਿਆਂ ਨਾਲੋਂ ਵੱਡੀ ਗੱਲ ਇਹ ਸਟੱਫ ਦੇ ਵਿੱਚ ਨਾ ਰਿੰਕਲ ਨਹੀਂ ਪੈਂਦੇ ਹੈਗੇ, ਤੁਸੀਂ ਬਿਨਾਂ ਪ੍ਰੈਸ ਪ੍ਰੈਸ ਮਾਰੇ ਵੀ ਇਹਨੂੰ ਪਾ ਸਕਦੇ ਹੋ। ਤੇ ਸਲਵਾਰ ਨਾਲ ਆਪਾਂ ਹੈਵੀ ਸਲਵਾਰ ਰੱਖੀ ਆ ਤੇ ਚਨੌਨ ਦਾ ਦੁਪੱਟਾ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ ਵਾ। ਤੇ ਨੈਕਸਟ ਸੂਟ ਵੀ ਜਿਹੜਾ ਹੈਗਾ ਉਹ ਆਪਣਾ ਗ੍ਰੀਨ ਕਲਰ ਦੇ ਵਿੱਚ ਕਾਟਨ ਦਾ ਸੂਟ ਰਹੇਗਾ, ਉਹ ਵੀ ਮਸ਼ੀਨ ਵਰਕ ਵਾਲਾ ਰਹੇਗਾ। ਜਿਵੇਂ ਭੈਣ ਨੇ ਆਪਾਂ ਨੂੰ ਕਿਹਾ ਸੀ ਵੀ ਇੱਕ ਦੋ ਸੂਟ ਸਾਨੂੰ ਜਿਵੇਂ ਘਰੇ ਪਾਉਣ ਵਾਸਤੇ ਰੈਡੀ ਕਰ ਦਿਓ, ਇਹ ਆਪਾਂ ਕਾਟਨ ਦੇ ਵਿੱਚ ਬਣਾਇਆ ਉਹਨਾਂ ਦਾ ਸੂਟ। ਮਹਿੰਦੀ ਕਲਰ ਰਹੇਗਾ ਸੂਟ ਦਾ ਤੇ ਕਲਰ ਚੁਆਇਸ ਉਹਨਾਂ ਨੇ ਆਪਾਂ ਨੂੰ ਹੀ ਕਹੀ ਸੀ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ। ਚਾਕਰ ਦਾ ਕੰਮ ਰਹੇਗਾ, ਚਾਕਰ ਦੇ ਉੱਪਰ ਵਰਕ ਕੀਤਾ ਹੋਇਆ, ਕੁੜਤਾ ਪੱਟੀ ਨੈਕ ਦੇ ਵਿੱਚ ਵਰਕ ਕੀਤਾ ਹੋਇਆ ਦੇਖ ਸਕਦੇ ਹੋ ਨਾ, ਤੇ ਸਲੀਵਸ ਦੇ ਉੱਪਰ ਵਰਕ ਦਿੱਤਾ ਹੋਇਆ। ਬਹੁਤ ਸੋਹਣੀ ਬਾਰਡਰ ਆਪਾਂ ਸਲੀਵਸ ਦੇ ਉੱਪਰ ਪਾਈ ਹੋਈ ਆ ਤੇ ਗਲੇ ਦੇ ਵਿੱਚ ਕੁੜਤਾ ਪੱਟੀ ਕੀਤੀ ਹੋਈ ਆ ਆਪਣੀ। ਨਾਲ ਇਹਦੇ ਵੀ ਆਪਾਂ ਸਲਵਾਰ ਰੈਡੀ ਕੀਤੀ ਆ, ਮਹਿੰਦੀ ਕਲਰ ਦਾ ਹੀ ਆਪਾਂ ਦੁਪੱਟਾ ਕਰਕੇ ਨਾ ਤੇ ਉਹਦੇ ਉੱਪਰ ਆਪਾਂ ਦੁਪੱਟੇ ਕਲਰ ਨਾਲ ਦੀ ਜਿਵੇਂ ਲੈਸ ਲਗਾਤੀ ਆ। ਜਿਹੜਾ ਆਪਾਂ ਇਹਦੇ ਵਿੱਚ ਕਲਰ ਯੂਜ਼ ਕੀਤਾ ਨਾ ਥ੍ਰੈਡ ਦਾ, ਉਹ ਆਪਾਂ ਇਹਦੇ ਤੇ ਲੈਸ ਲਗਾਤੀ ਆ। ਇਦਾਂ ਦੇ ਵੀ ਜਿਵੇਂ ਹੁਣ ਗਰਮੀ ਦਾ ਮੌਸਮ ਸ਼ੁਰੂ ਹੋਣ ਲੱਗਿਆ ਹਨਾ, ਇਦਾਂ ਦੇ ਵੀ ਸੂਟ ਤੁਸੀਂ ਆਪਣੇ ਕੋਲੋਂ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਤੇ ਕੁਝ ਭੈਣਾਂ ਜਿਵੇਂ ਆਪਾਂ ਨੂੰ ਪ੍ਰਿੰਟਡ ਸੂਟ ਵੀ ਕਹਿੰਦੀਆਂ, ਆਪਾਂ WhatsApp ਤੇ ਸਟੇਟਸ ਪਾਈਦਾ ਵਾ, ਤੁਸੀਂ ਉੱਥੇ ਆਪਣੇ ਪ੍ਰਿੰਟਡ ਸੂਟ ਦੇਖ ਕੇ ਆਪਣੇ ਕੋਲ ਉਹ ਵੀ ਆਰਡਰ ਕਰ ਸਕਦੇ ਹੋ ਨਾ।
ਹਾਂਜੀ, ਨੈਕਸਟ ਸੂਟ ਆਪਣਾ ਬਹੁਤ ਹੀ ਪਿਆਰਾ ਜਿਹਾ ਕਲਰ ਯੈਲੋ ਮਹਿੰਦੀ ਕਲਰ ਰਹੇਗਾ। ਆਪਾਂ ਜਿਵੇਂ ਇਹਦੇ ਵਿੱਚ ਜਿਹੜਾ ਡਾਰਕ ਥ੍ਰੈਡ ਯੂਜ਼ ਕੀਤਾ, ਡਾਰਕ ਮਹਿੰਦੀ ਕਲਰ ਦਾ ਆਪਾਂ ਥ੍ਰੈਡ ਯੂਜ਼ ਕੀਤਾ, ਤੁਸੀਂ ਦੇਖ ਸਕਦੇ ਹੋ ਨਾ, ਬੜਾ ਸੋਹਣਾ। ਇਹ ਡਿਜ਼ਾਈਨ ਤਾਂ ਆਪਣਾ ਪੁਰਾਣਾ ਨਹੀਂਗਾ, ਪਰ ਸੂਟ ਦਾ ਕਲਰ ਨਿਊ ਰਹੇਗਾ। ਦੇਖ ਸਕਦੇ ਹੋ ਆਪਾਂ ਡਾਰਕ ਮਹਿੰਦੀ ਕਲਰ ਆਪਾਂ ਇਹਦੇ ਵਿੱਚ ਯੂਜ਼ ਕੀਤਾ। ਜਿਹੜੀ ਚਾਕਾਂ ਦੀ ਫਿਨਿਸ਼ਿੰਗ ਕੀਤੀ ਆ, ਉਹ ਵੀ ਆਪਾਂ ਮਹਿੰਦੀ ਦੇ ਕਲਰ ਨਾਲ ਹੀ ਕੀਤੀ ਆ, ਦੇਖ ਸਕਦੇ ਹੋ। ਮਹਿੰਦੀ ਕਲਰ ਦੀ ਆਪਾਂ ਫਿਨਿਸ਼ਿੰਗ ਲਾ ਕੇ ਨਾ ਚਾਕਾਂ ਨੂੰ ਫਿਨਿਸ਼ ਕੀਤਾ ਵਾ ਤੇ ਨਾਲ ਇਹਦੇ ਸਟ੍ਰੇਟ ਸਲਵਾਰ ਰਹੇਗੀ। ਭੈਣ ਨੇ ਇਹਦੇ ਨਾਲ ਸਟ੍ਰੇਟ ਸਲਵਾਰ ਬਣਵਾਈ ਆ ਤੇ ਨਾਲ ਜਿਹੜਾ ਰਹੇਗਾ ਦੁਪੱਟਾ ਮਹਿੰਦੀ ਕਲਰ ਦਾ ਹੀ, ਸੂਟ ਦੇ ਬੇਸ ਕਲਰ ਦਾ ਹੀ ਦੁਪੱਟਾ ਆਪਾਂ ਰੈਡੀ ਕਰਕੇ ਉਹਦੇ ਤੇ ਵੀ ਆਪਾਂ ਉਦਾਂ ਹੀ ਫਿਨਿਸ਼ਿੰਗ ਦਿੱਤੀ ਆ, ਦੇਖ ਸਕਦੇ ਹੋ। ਨੀਚੇ ਆਪਾਂ ਉਹਦੀ ਫਿਨਿਸ਼ਿੰਗ ਦਿੱਤੀ ਆ, ਜਿਹੜੀ ਚਾਕਾਂ ਦੀ ਫਿਨਿਸ਼ਿੰਗ ਕੀਤੀ ਆ ਨਾ, ਤੇ ਉੱਪਰ ਆਪਾਂ ਬੜੀ ਸੋਹਣੀ ਲੇਸ ਗੋਟਾ ਲਗਾ ਕੇ ਇਹਨੂੰ ਰੈਡੀ ਕੀਤਾ। ਇਹ ਵੀ ਬਹੁਤ ਸੋਹਣਾ ਕਲਰ ਆ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਜਿਵੇਂ ਹਲਕੇ ਫੁਲਕੇ ਜਿਹੇ ਵਰਕ ਵਾਲੇ ਸੂਟ ਨੇ ਇਹ। ਇਹਨਾਂ ਦੀ ਜਿਵੇਂ ਪ੍ਰਾਈਸ ਕਈ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਇਹਨਾਂ ਦੀ ਪ੍ਰਾਈਸ ਇਹਨਾਂ ਦੀ ਪ੍ਰਾਈਸ ਜਿਵੇਂ ਕਰੋ ਦਸ ਗਿਆਰਾਂ ਹਜ਼ਾਰ ਤੋਂ ਸਟਾਰਟ ਹੋ ਕੇ ਜਿਹੜੇ ਅੱਜ ਵਾਲੇ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਤੇ ਪੱਚੀ ਤੀਹ ਹਜ਼ਾਰ ਤੱਕ ਸੂਟ ਨੇ। ਤੁਸੀਂ ਇਹਨਾਂ ਦੇ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਆਪਾਂ ਤੋਂ ਪ੍ਰਾਈਸ ਲੈ ਸਕਦੇ ਹੋ।